ਯਾਦ ਕਰਨੀ ਆ ਬੇਬੀ ਸ਼ਾਵਰ ਦੀ।
ਬਸ ਤਿਆਰੀ ਹੀ ਤਿਆਰੀ ਆ।
ਹਾਂ।
ਕਰ ਲੈਂਦੇ, ਇੱਕ ਅੱਧੇ ਦਿਨ ਚ ਦੇਖ ਲੈਂਦੇ ਆ।
ਕਰੋ ਫੇਰ ਇੱਕ ਅੱਧੇ ਦਿਨ ਚ ਤਿਆਰੀ ਹੁਣ, ਹਨਾ? ਤੇਰੀ ਵਾਰ ਨੂੰ, ਤੁਹਾਡੀ ਵਾਰ ਨੂੰ ਬਾਬਾ ਜੀ ਨਹੀਂ ਆਉਂਦੇ, ਹੈਂ? ਮੇਰੀ ਵਾਰ ਨੂੰ ਬਾਬਾ ਜੀ ਨੂੰ ਵਿੱਚ ਬਾੜ ਲੈਂਦੀ ਆ। ਹਾਂ। ਹਾਂ, ਕੋਈ ਨਾ, ਕੋਈ ਨਾ, ਲੱਗ ਜੂ ਪਤਾ। ਬਾਬਿਆਂ ਨੇ ਵੀ ਅਰਦਾਸਾਂ ਨਹੀਂ ਸੁਣਨੀਆਂ, ਜਾਂ ਮੈਂ ਮਿੱਠੇ ਛੋਲੇ, ਮੈਂ ਕਹਿਣਾ ਇੱਕ ਚਮਚਾ ਹੋਰ ਸਿੱਟ ਵਿੱਚ। ਲਓ ਜੀ, ਪਹੁੰਚ ਗਏ ਰਾਜੇ ਕੋਲ। ਰਾਜੇ ਬੁਲਾ ਫੇਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਰਾਜੇ, ਕਾਇਮ ਆ?
ਵਾਹ ਵੀਰੇ, बढ़िया है, ਮੀਂਹ ਸੇ ਹੁਣ ਰਾਹਤ ਮਿਲੀ ਹੈ ਕੁਝ ਲੋਕਾਂ ਨੂੰ।
ਹਾਂ, ਮੀਂਹ ਨੇ ਤਾਂ ਯਾਰ ਤੰਗ ਕਰਤੇ ਤੇ, ਹਨਾ?
ਪਾਣੀ ਪੂਣੀ ਦਾ ਕਿਆ ਹਾਲ ਹੈ ਆਪਣੇ ਪਿੰਡ 'ਚ ਵੀ?
ਆਪਣੇ ਤਾਂ ਠੀਕ ਆ, ਕਿਰਪਾ ਮਾਲਕ ਦੀ ਯਾਰ।
ਕਿਰਪਾ ਹੋਣੀ ਚਾਹੀਦਾ ਸਾਰਿਆਂ ਦੀ।
ਹਾਂ, ਉਧਰ ਥੋੜਾ ਜਿਹਾ ਅੱਗੇ ਬੇਲੇ ਵੱਲ ਨੂੰ ਹੋਇਆ ਤਾਂ ਨੁਕਸਾਨ।
ਨਹੀਂ, ਨੁਕਸਾਨ ਬਚਾਓ ਹੋ ਗਿਆ।
ਹਾਂ, ਉਹ ਬਚਾਓ ਹੋ ਗਿਆ, ਹੋਣ ਲੱਗਿਆ ਦਾ ਨੁਕਸਾਨ।
ਲੋਕਾਂ ਨੂੰ ਕਰਤਾ ਬਚਾਓ ਆਪਣਾ।
ਹਾਂ, ਆਪਣੇ ਪਿੰਡ ਤੇ ਵੀ ਗਏ ਹੋਏ ਅੱਜ ਸੇਵਾ ਕਰਨ, ਸੱਤ ਅੱਠ ਟਰੈਕਟਰ ਗਏ ਥੈਲੇ ਭਰ ਕੇ।
ਜਾਣਾ ਵੀ ਚਾਹੀਦਾ ਯਾਰ।
ਹਾਂ, ਹਾਂ, ਹਾਂ। ਭਰਾਵਾ, ਸਵੇਰੇ ਮੈਂ ਦੁੱਧ ਪਾਉਂਦਾ ਤਾਂ, ਮੈਂ ਕਹਿੰਦਾ ਵੀ ਟ੍ਰੇਨ ਜਿੰਨੀ ਲੰਬਾਈ ਹੋਣੀ ਟਰੈਕਟਰਾਂ ਦੀ।
ਹਾਂ, ਇੱਧਰ ਸੇ ਗਈ ਹੈ।
ਹਾਂ, ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ, 40 ਟਰੈਕਟਰ ਹੋਣੇ।
ਅੱਛਾ ਜੀ।
ਮਿੱਟੀ ਦੀਆਂ ਟਰਾਲੀਆਂ ਭਰੀਆਂ ਵੀਆਂ ਲੋਕਾਂ ਨੇ। ਹਾਂ, ਮਾਰੋ ਮਾਰ ਕਰਾਈ ਪਈ ਬਾਈ, ਬਹੁਤ ਸੰਗਤ ਨੇ ਸੇਵਾ ਕਰੀ ਬਾਈ ਲੋਕਾਂ ਨੇ। ਹਾਂ ਰਾਜੇ, ਫੇਰ ਹੁਣ ਕਿਆ ਖਿਲਾਊਂਗਾ ਤੂੰ?
बस ले लो, चाउमीन बना रहा हूँ।
ਹਾਂ, ਵਧੀਆ ਜੇ ਬਣਾ ਫਿਰ, ਐਨ ਗੱਲਬਾਤ ਐਂਡ ਕਰਾ ਦੇ।
हाँ, क्रंची ਜਾ।
ਹਾਂ, ਜ਼ਿਆਦਾ ਮਿਰਚਾਂ ਵੀ ਨਾ ਪਾ ਦੀਂ, ਮੈਂ ਮਿਰਚਾਂ ਘੱਟੇ ਖਾਂਦਾ।
क्रंची ਤਾਂ ਹੀ ਬਣੂਗਾ ਨਾ।
ਕਿਤੇ ਉਦਾਂ ਹੀ ਸੀ ਸੀ ਕਰਾ ਦੇਵੇ। ਲਓ ਜੀ, ਆ ਗਈ ਆਪਣੀ ਭਾਈ ਬੰਦ ਗੋਭੀ।
ਬੰਦ ਗੋਭੀ ਲਓ ਜੀ।
ਆ ਗਏ ਪਿਆਜ਼। ਰਾਜੇ ਯਾਰ, ਆਏਂ ਪਿਆਜ਼ ਚੀਰਨੇ ਸਿਖਾ ਮੈਨੂੰ ਵੀ, ਜੇ ਡਿਸ਼ ਡੁਸ਼ ਕੋਈ ਬਣਾਣੀ ਹੋਵੇ।
ਹਾਂ।
ਹੈਂ? ਆ ਦੇ, 1 ਮਿੰਟ 'ਚ ਚੱਕਤਾ ਕੰਮ ਹੈ। ਲਓ ਜੀ, ਸਾਡਾ ਤਾਂ ਫਿਰ ਇਹੀ ਬੰਦਾ ਹੈ, ਜ਼ਿਆਦਾ ਰੋਪੜ ਨੂੰ ਆਉਂਦੇ ਫਿਰ ਇਹਦੇ ਕੋਲੇ ਆਈਦਾ ਆਪਾਂ ਤਾਂ। ਉਹ ਨਿਊਡਲ ਬਰਗਰਾਂ ਵਾਲੇ ਆ?
ਨਹੀਂ, ਹੈ ਤਾਂ ਉੱਪਰ ਠੰਡੀ ਹੈ ਥੋੜਾ।
ਇਹ ਠੰਡੇ ਆ, ਹੈਂ? ਉਹ ਊਂ ਵੀ ਛੋਟੇ ਟੁੱਟੇ, ਉਹ ਮੈਨੂੰ ਲੱਗਦਾ ਤੂੰ ਉਹਦੇ ਨਾਲ ਮਾਰ ਕੇ ਐਂ ਤੋੜ ਲੈਂਦਾ ਹਨਾ?
ਹੋਰ ਟੁੱਟਿਆ।
ਆ ਸਕੰਜੇ ਜੇ ਨਾਲ। ਹਾਂ, ਐਂ ਤੋੜ ਲੈਂਦਾ।
ਠੀਕ ਹੈ।
80 ਨਿਊਡਲ ਕਿ 80 ਰੁਪਏ ਦੇ ਨਿਊਡਲ? ਅੱਛਾ, 80 ਰੁਪਏ ਦੇ ਨਿਊਡਲ ਹੈ। ਕਹਿੰਦਾ 80 ਨਿਊਡਲ। ਹੱਦ ਹੋ ਗਈ ਯਾਰ। ਲਓ ਜੀ, ਨਿਊਡਲ ਬਣ ਰਹੇ ਆਪਣੇ। ਰਾਜੇ ਦੇ ਹੱਥ ਦੀ ਰੈਸਪੀ ਦੇਖੋ ਕਿਵੇਂ ਬਣਦੀ ਆ, ਹੈਂ?
ਖਾਈ ਜਾਓ।
ਖਾ ਕੇ ਵੀ ਜਾਓ ਭਾਈ। ਰਾਜਾ ਉਰੇ ਪਰਮਾਰ ਹਸਪੀਟਲ ਦੇ ਸਾਹਮਣੇ ਖੜਦਾ ਜੀ। ਉਹ ਸਾਹਮਣੇ ਪਰਮਾਰ ਹਸਪੀਟਲ। ਆਂਦਾ ਕੋਈ ਬੰਦਾ ਰਾਜੇ ਬਾਈ? ਹਾਂ, ਇੱਕ ਦਿਨ ਤੂੰ ਦੱਸਦਾ ਤਾ ਕਿੱਥੇ ਤੇ ਕੁਰਾਲੀ ਤੇ ਆਇਆ ਤਾ ਬੰਦਾ?
ਕੁਰਾਲੀ ਤੇ ਆਇਆ ਤਾ।
ਉਰੇ ਕੋਈ ਕੰਮ ਆਇਆ ਹੋਇਆ ਤਾ ਬਾਈ, ਹਨਾ?
ਹਾਂ, ਆਇਆ ਤਾਂ ਹਸਪਤਾਲ ਤੇ ਆਇਆ ਤਾ।
ਹਾਂ, ਤੇ ਬਾਈ ਕਿਆ ਕਹਿੰਦਾ, ਵੀਡੀਓ 'ਚ ਦੇਖਿਆ ਤਾ ਤੈਨੂੰ?
हाँ, वीडियो देख, मैं कुलचे खाने आया था।
ਅੱਛਾ।
एक दिन ਹੋਰ कोई दो तीन आंटी आई थी कुलचे खाने के लिए, तेरे वीडियो देखे कुलचे खाने आए।
ਅੱਛਾ।
ਪਿਛਲੇ ਹਫ਼ਤੇ ਦੀ ਗੱਲ ਹੈ ਇਹ।
ਪਿਛਲੇ ਹਫ਼ਤੇ ਦੀ ਗੱਲ ਹੈ। ਠੀਕ ਆ, ਠੀਕ ਆ। ਇੱਕ ਬਾਈ ਵੀਰ ਕੋਈ ਕਰਾਲੀ ਤੇ ਆਇਆ, ਇੱਥੇ ਕੰਮ ਆਇਆ ਹੋਣਾ ਵੀਰ, ਤੇ ਉਹ ਵੀ ਰਾਜੇ ਕੋਲ ਆ ਕੇ ਗਿਆ ਭਾਈ। ਲੈ ਵੀ ਐਨ ਹੋ ਗਈ ਤਿਆਰ ਆਪਣੀ ਬੰਦ ਗੋਭੀ। ਹੈਂ, ਉਹ ਪੈ ਜਾਣੇ ਇਹਦੇ ਚ ਨਿਊਡਲ।
ਇਹ ਭਾਈ ਵੀਡੀਓ ਵਾਲਾ ਹੀ ਹੈ। ਬਾਈ ਨੂੰ ਕਿਹਾ ਦੇਖਣਾ ਦੇਖਾ ਹੀ ਹੈ।
ਹਾਂ।
ਕੋਲ ਹੀ ਹੈ।
ਆਪਾਂ ਬਾਈ ਵਲੌਗ ਬਣਾਉਂਦੇ ਯਾਰ। ਹਾਂ।
ਆਈਡੀ ਦਾ ਨਾਮ ਕੀ ਹੈ?
ਚੈਨਲ ਦਾ ਨਾਮ? ਲਿਆ ਫੋਨ ਦੇ, ਕਰਾਂ ਸਬਸਕ੍ਰਾਈਬ।
ਬੋਲ ਦੋ, ਮੈਂ ਲਿਖ ਲੈਣੀ ਆ।
ਕੋਈ ਨਾ, ਤੈਨੂੰ ਦੱਸਦੇ ਆ ਪੁੱਤ। ਲੈ ਵੀ ਹੁਣ ਆ ਗਿਆ ਨੂਣ। ਨਾ ਉਹ ਆ ਹੈ, ਕਿਆ ਕਹਿੰਦੇ ਰਾਜੇ ਨੂੰ? ਅਜੀਨਾ ਮੋਟੋ?
ਉਹ ਹੈ।
ਕਿਆ ਕਹਿੰਦੇ ਇਹਨੂੰ?
ਅਜੀਨਾ ਮੋਟੋ ਹੀ ਹੈ।
ਅਜੀਨਾ ਮੋਟੋ ਹੈ ਨਾ। ਆ ਆ ਗਈ ਜੀ ਮਿਰਚਾਂ ਵਾਲੀ ਸੌਸ ਭਾਈ। ਹਾਂ।
ਉਹ ਹੈ ਕਰਾਈ।
ਧੂੰਆਂ ਜਿਹਾ ਲੱਗ ਗਿਆ ਚੜ੍ਹਨ ਰਾਜੇ ਮਿਰਚਾਂ ਕਰਕੇ, ਹਨਾ। ਨਾ ਨਾ, ਸਾਨੂੰ ਚੜ੍ਹਦਾ ਭਰਾਵਾ। ਲਓ ਜੀ, ਰਾਜੇ ਨੇ ਧੂੰਆਂ ਜਾਣ ਕੇ ਛੱਡਤਾ ਵੀ ਬਾਈ ਵੀਡੀਓ ਬਣਾਉਣੀ ਬੰਦ ਕਰ ਦੇਵੇ। ਹੈ ਰਾਜੇ?
ਨਾ, ਨਾ, ਨਾ।
ਹਾਂ। ਲੈ ਭਾਈ, ਬੰਦ ਗੋਭੀ ਹੋ ਗਈ ਤਿਆਰ। ਆ ਗਏ ਜੀ ਨਿਊਡਲ, ਫਰੈਸ਼ ਨਿਊਡਲ, ਫਰੈਸ਼। ਵਾਹ ਵੀ ਵਾਹ। ਹਾਂ ਰਾਜੇ, ਨਿਊਡਲਾਂ ਦਾ ਸਵਾਦ ਤਾਂ ਨਾ ਆਇਓ ਆਉਂਦਾ ਵੀ ਐ ਚਮਚੇ ਨਾਲ ਐ ਅੰਦਰੋਂ ਖਿੱਚਦੇ ਹੀ ਜਾਣ, ਹੈਂ। ਜਿਹੜੇ ਟੋਟੇ ਜਿਹੇ ਹੁੰਦੇ, ਉਹ ਨਹੀਂ ਸਵਾਦ ਲੱਗਦੇ ਯਾਰ। ਹਾਂ, ਐਕਣਾ ਦੇ ਚਾਹੀਦੇ ਲੰਬੇ ਲੰਬੇ ਨਿਊਡਲ।
ਨਾਲੇ ਸਵਾਦ ਦਾ ਪਤਾ ਕਿਆ?
ਹੈਂ?
ਤੁਸੀਂ ਖਾਓ, ਚਬਾ ਕੇ ਖਾਇਆ ਕਰੋ।
ਹਾਂ, ਨਾ ਚਬਾ ਕੇ ਤਾਂ ਖਾਂਦੇ ਆ, ਮਤਲਬ ਜਿਹੜਾ ਪਲੇਟ ਚੋਂ ਐ ਖਿੱਚ ਕੇ ਜੇ ਸਵਾਦ ਆਉਂਦਾ।
ਖਿੱਚ ਕੇ ਉਹ ਖਰਾਬ ਕਰਦੇ ਨੇ ਬਾਅਦ ਵਿੱਚ, ਤੁਸੀਂ ਕਹਿੰਦੇ ਕਿ ਨਿਊਡਲ ਫਸ ਗਿਆ ਅੰਦਰ ਜਾ ਕੇ।
ਨਹੀਂ, ਨਹੀਂ, ਮੂੰਹ 'ਚ ਖਿੱਚ ਕੇ ਯਾਰ ਚੱਬ ਲੈਣਾ।
ਉਹ ਚੀਜ਼ ਖਰਾਬ।
ਐਂ ਥੋੜੀ ਵੀ ਸਿੱਧਾ ਹੀ ਅੰਦਰ, ਸਿੱਧਾ ਹੀ ਅੰਦਰ ਲੰਘਾ ਲੈਣਾ।
ਨਹੀਂ, ਆਪਣੇ ਰੱਬ ਨੇ ਜੋ ਦਿੱਤੇ ਉਹਨਾਂ ਨੂੰ ਚਬਾ ਕੇ ਖਾਇਆ ਕਰੋ ਨਾ।
ਹਾਂ।
ਫਿਰ ਖਰਾਬ ਨਹੀਂ ਕਰਦੇ।
ਤੂੰ ਮੇਰੀ ਗੱਲ ਹੀ ਨਹੀਂ ਸਮਝਿਆ ਯਾਰ।
ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂ।
ਸਾਂਸ ਨਾਲ, ਹਵਾ ਕੇ ਨਾਲ।
ਉਹ ਨਹੀਂ ਗੁਰੂ, ਤੂੰ ਸਮਝਿਆ ਹੀ ਨਹੀਂ, ਮੈਂ ਤੈਨੂੰ ਉਹੀ ਕਹੀ ਜਾਂਦਾ ਵੀ ਪਲੇਟ ਚੋਂ ਹੈ, ਮਿਰਚ ਘੱਟੇ ਰੱਖੀਂ, ਜ਼ਿਆਦਾ ਨਾ ਪਾਈਂ। ਇਹ ਦੋ ਪਲੇਟਾਂ ਹੋ ਗਈਆਂ। ਯਾਰ, ਉਹੀ ਕੰਮ ਨਾ ਕਰਦੀਂ, ਕਿਤੇ ਟਾਂਕਾ ਲਾ ਦੇਵੇ।
ਟਾਂਕਾ ਲਾਵਾਂ।
ਹਾਂ, ਮੈਂ ਤੈਨੂੰ ਦੱਸਾਂ ਗੱਲ, ਜੇ ਮੈਨੂੰ ਘੱਟ ਲੱਗੇ ਨਾ, ਮੈਂ ਡੇਢ ਪਲੇਟ ਦੇ ਹੀ ਪੈਸੇ ਦੇਣੇ ਆ।
ਘੱਟ ਨਹੀਂ ਹੈ।
ਹਾਂ, ਠੀਕ ਆ। ਚਲੋ, ਇਹ ਤਾਂ ਹਾਸੀ ਮਖੌਲ ਆ ਸਾਡਾ 2 ਮਿੰਟ ਦਾ ਜੀ। ਬੰਦਾ ਇਹ ਵਧੀਆ ਇਮਾਨਦਾਰ ਬੰਦਾ। ਤੇ ਰਾਜੇ, ਤਿੰਨੇ ਭਾਈਆਂ ਦਾ ਫਿਰ ਆਹੀ ਕੰਮ ਹੈ।
ਹਾਂ ਜੀ, ਆਹੀ ਕੰਮ।
ਦੂਏ ਤੇਰੇ ਭਾਈ ਕੋਲ ਅਸੀਂ ਬਹੁਤ ਬਾਈ ਬਰਗਰ ਖਾਧੇ ਪਹਿਲਾਂ, ਜਦ ਪੜ੍ਹਦੇ ਹੁੰਦੇ ਤੇ ਨਾ, ITI ਕਰਦਾ ਤਾ ਮੈਂ, ਉਹਦੇ ਕੋਲੇ ਡੇਰਾ ਹੁੰਦਾ ਤਾ ਸਾਡਾ ਪੱਕਾ ਹੀ। ਉਹਦੇ ਕੋਲ ਖਾਤਾ ਚੱਲਦਾ ਹੁੰਦਾ ਤਾ, ਕਦੇ 500 ਇਕੱਠਾ ਦੇ ਦੇਣਾ ਉਹਨੂੰ, ਕਦੇ 1000 ਦੇ ਦੇਣਾ।
ਕੋਈ ਚੱਕਰ ਨਹੀਂ।
ਹੈਂ, ਬਰਗਰਾਂ ਦਾ?
ਲੈ, ਉਹਨੇ ਹੀ ਮੈਨੂੰ ਪਹਿਲੀ ਵਾਰ ਤੇਰੇ ਕੋਲ ਭੇਜਿਆ ਤਾ ਜਦ।
ਅੱਛਾ।
ਹਾਂ, ਜਦ ਮੈਂ ਉਹਨੂੰ ਕਰਿਆ ਉੱਥੇ, ਉੱਥੇ ਖੜਾ ਤਾ ਉਹ, ਜਦ ਉੱਥੇ ਤੇ ਆਣ ਕੇ ਨਾ ਉਹ ਕਾਲਜ ਕੋਲ ਤੇ ਬੜੀ ਹਵੇਲੀ ਖੜ ਜੇ ਕਰਦਾ ਤਾ। ਉੱਥੇ ਗਿਆ ਮੈਂ ਉਹਦੇ ਕੋਲ, ਮੈਂ ਕਿਹਾ ਯਾਰ ਬਰਗਰ ਚਾਹੀਦੇ ਮੈਨੂੰ, ਪਤਾ ਨਹੀਂ ਕਿੰਨੇ ਚਾਹੀਦੇ ਤੇ ਭਾਈ, 10 ਪਤਾ ਨਹੀਂ 15। ਕਹਿੰਦਾ ਯਾਰ ਇੰਨੇ ਤਾਂ ਹੁਣ ਮੇਰੇ ਕੋਲ ਹੈ ਨਹੀਂ, ਵੀ ਸ਼ਾਮ ਹੋ ਗਈ, ਮੇਰਾ ਲੱਗ ਲਿਆ ਮਾਲ।
ਲੱਗ ਲਿਆ ਹੋਣਾ ਮਾਲ।
ਵੀ ਉੱਥੇ, ਹਾਂ, ਵੀ ਉੱਥੇ ਮੇਰਾ ਭਾਈ ਖੜਾ, ਉਹਦੇ ਕੋਲ ਜਾ ਕੇ ਲੈ ਲਈ ਕਹਿੰਦਾ। ਤੇ ਰੇਟ ਵੀ ਫਿਰ ਉਹਦਾ ਸਾਨੂੰ ਉਹ ਰੇਟ ਵੀ ਘੱਟ ਲਾਏ ਕਰਦਾ ਤਾ।
ਹੁਣ ਕਿਹੜਾ ਪਤਾ ਲੱਗਦੇ ਆ।
ਤਾਂ ਉਹਨੇ ਕਿਹਾ ਵੀ ਮੇਰਾ ਨਾਮ ਲੈ ਲਈ ਜਾ ਕੇ। ਹਾਂ, ਨਾ ਹੁਣ ਵੀ ਰੇਟ ਤਾਂ ਜਾਇਜ਼ ਆ ਬਾਈ ਦਾ। ਤੇ ਲਓ ਜੀ, ਨਿਊਡਲ ਹੋ ਗਏ ਆਪਣੇ ਤਿਆਰ, ਪਿਆਜ਼ ਪਿਊਜ਼ ਐਨ ਪਾ ਕੇ। ਰਾਜੇ ਬੰਦ ਗੋਭੀ ਘੱਟ ਪਾਈ ਨਾ, ਉਹ ਘੱਟ ਪਾਈ ਤਾਂ ਸ਼ਿਮਲਾ ਮਿਰਚ ਥੋੜੀ ਜਿਹੀ ਪਾ ਦੇ ਹੋਰ। ਹੁਣ ਨਹੀਂ ਪੈਣੀ, ਉਹ ਕੱਚੀ ਰਹਿ ਜਾਣੀ ਹੈ ਨਾ। ਚੱਲ ਰਹਿਣ ਦੇ ਫਿਰ। ਮਿੱਠੀ ਸੌਸ ਥੋੜੀ ਜ਼ਿਆਦਾ ਪਾ ਦੀ ਯਾਰ। ਚੱਲ ਵੈਸੇ ਦੂਈ ਹੋਣੀ ਵੀ ਆ ਘਰਾਂ, ਦੂਈ ਹੈਗੀ ਤਾਂ ਹੈਗੀ ਆ, ਜਿਹੜੀ ਆਹ ਸੌਸ ਦੀ ਗੱਲ ਆ ਨਾ, ਉਹ ਇਹੀ ਬਣਾਉਂਦੀ ਆ, ਤੁਹਾਨੂੰ ਸਹੀ ਗੱਲ ਦੱਸਾਂ ਮੈਂ। ਲਓ ਜੀ, ਹੁਣ ਨਿਊਡਲ ਹੋ ਗਏ ਆਪਣੇ ਤਿਆਰ, ਚੱਲਦੇ ਆ ਹੁਣ ਘਰਾਂ, ਹੈਂ। ਘਰਾਂ ਜਾ ਕੇ, ਹਾਂ, ਗਰਮਾ ਗਰਮ ਛਕਦੇ ਆ ਇਹ ਭਾਈ। ਮਾੜਾ ਮੋਟਾ ਚਲੋ, ਵੈਸੇ ਡੇਲੀ ਤਾਂ ਨਹੀਂ ਖਾਈਦਾ ਜੀ, ਚਲੋ ਕਦੇ ਕਦਾਈ ਤਾਂ ਇਸ ਚੀਜ਼ਾਂ ਨੂੰ ਮੂਡ ਕਰੇ ਜਾਂਦਾ ਬੰਦੇ ਦਾ, ਹਨਾ, ਜੀ ਕਰੇ ਜਾਂਦਾ। ਰੋਪੜ ਆਇਆ ਹੋਇਆ ਤਾਂ ਮੈਂ ਕਿਹਾ ਚਲੋ ਲੈ ਚੱਲਦਾ ਘਰਦਿਆਂ ਜੋਗਾ ਕੁਛ।
ਬਰਸਾਤੀ ਮੌਸਮ ਕੋਈ।
ਹਾਂ, ਬਰਸਾਤ ਦਾ ਮੌਸਮ ਆ ਤੇ ਮਾੜਾ ਮੋਟਾ ਫਾਸਟ ਫੂਡ ਨੂੰ ਦਿਲ ਕਰ ਵੀ ਜਾਂਦਾ। ਬਾਕੀ ਕਮੈਂਟਾਂ 'ਚ ਉਹ ਬੋਲਦੇ ਹੁੰਦੇ ਜਿਹੜੇ ਆਪ ਭਾਵੇਂ ਰੋਜ਼ ਖਾਂਦੇ ਹੋਣ। ਉਹਨਾਂ ਨੇ ਕਹਿਣਾ ਲੈ ਰੋਜ਼ ਇਹ ਫਾਸਟ ਫੂਡ ਖਾਈ ਜਾਂਦੇ, ਆਪ ਚਾਹੇ ਰੋਜ਼ ਹੀ ਖਾਂਦੇ ਹੋਵੇ। ਤੇ ਇਹ ਹੁਣ ਇੱਕ ਪਲੇਟ ਹੋ ਗਈ ਰਾਜੇ? ਦੋ ਹੋ ਗਈਆਂ। ਆਏਂ ਨਾ ਕਰ ਯਾਰ।
ਸਾਰੇ ਪੈਣੇ ਫਿਰ।
ਸਾਰੇ ਆਪਣੀ ਆ ਇਹ। ਹਾਂ, ਦੇਖ ਲੈ ਹੁਣ ਇਹਨੂੰ ਦਿਖਦਾ ਵੀ ਹਾਂ ਹੁਣ ਘਟ ਜਾਣਾ ਮਾਲ, ਹੁਣ ਥੋੜੀ ਆ ਘੱਟ ਕਰਨ ਲੱਗ ਗਿਆ।
ਘੱਟ ਕਰਨ ਲੱਗ ਗਿਆ।
ਆ ਬੰਬੂ ਜਿਹਾ। ਹਾਂ, ਕਰੇ ਦਿੱਤੇ ਪੂਰੇ, ਦੇਖ ਲੈ। ਥੋੜੇ ਜਿਹੇ ਹੁਣ ਉਹਦੇ ਚ ਵੀ ਪਾ ਦੇ, ਲੂੰਦਾ ਵੀ ਚਾਹੀਦਾ ਮਾੜਾ ਮੋਟਾ। ਹੈਂ? ਗਰਮ ਆਪੇ ਹੋ ਜਾਣੇ ਰਲ ਕੇ ਵਿੱਚ। ਲਓ ਜੀ, ਆਪਣੇ ਨਿਊਡਲ ਹੋ ਗਏ ਭਾਈ ਰੈਡੀ।
ਲਓ ਜੀ।
ਹਾਂ। ਹਾਂ। ਹੋਰ ਕਿਆ ਫੇਰ, ਕਿਆ ਫਾਇਦਾ ਤੇਰਾ ਆਪਣੇ ਬੰਦੇ ਦਾ? ਵੈਸੇ ਯਾਰ ਮੈਂ ਸਮਝਦਾ ਤਾਂ ਵੀ ਥੋੜੇ ਜ਼ਿਆਦਾ ਹੋ ਜੂਗੇ, ਰਹਿ ਗਏ ਥੋੜੇ ਹੀ। ਚੱਲ ਹੁਣ ਕੋਈ ਨਾ, ਚਲੋ ਫਿਰ ਹੁਣ ਮਿਲਦੇ ਆਂ ਜੀ ਤੁਹਾਨੂੰ ਘਰ ਜਾ ਕੇ।
ਬ੍ਰੇਕ ਕੇ ਬਾਅਦ।
ਨਿਊਡਲ, ਹਾਂ, ਬ੍ਰੇਕ ਕੇ ਬਾਅਦ ਮਿਲਦੇ ਆਂ ਭਾਈ ਤੁਹਾਨੂੰ। ਲਿਫਾਫਾ ਪਾ ਦੇ, ਲਿਫਾਫੇ 'ਚ ਪਾ ਦੇ। ਕਿੰਨੀ ਸੇਵਾ ਹੋ ਗਈ ਹੁਣ? ਹੁਣ ਰਾਜੇ ਨੇ ਕਹਿਣਾ ਉਹ ਵੀ ਵੀਡੀਓ 'ਚ ਕਹਾਣਾ।
ਚਲੋ ਠੀਕ ਆ ਜੀ, ਨਿਊਡਲ ਹੋ ਗਏ, ਘਰਾਂ ਜਾ ਕੇ ਮਿਲਦੇ ਤੁਹਾਨੂੰ। ਦੱਸ ਮੈਂ
ਬਹੁਤ ਸਵਾਦ। ਰੱਜ ਆ ਗਿਆ, ਰੱਜ ਆ ਗਿਆ।
ਆ ਗਿਆ ਰੱਜ।
ਅੱਜ ਖਾਣ ਦਾ ਰੱਜ ਰੱਜ ਕੇ ਖਾਧੇ ਆਪਾਂ।
ਅੱਛਾ।
ਆਹੋ, ਮੇਰੇ ਜੋਗੇ ਕਿਹਨੇ ਰੱਖਣੇ ਤੇ?
ਇਹ ਹਾਂ।
ਮੈਨੂੰ ਤਾਂ ਲੱਗਾ ਤੁਸੀਂ ਉੱਥੇ ਕੁਝ ਖਾਏ ਹੋਣੇ ਆ।
ਤੂੰ ਹੈ ਨਹੀਂ ਤਾਂ ਅਸੀਂ ਖਾ ਲਏ।
ਤੁਸੀਂ ਹੈ ਵੀ ਨਹੀਂ ਸੀਗੇ ਉਰੇ।
ਮੈਂ ਨਹੀਂ, ਮੈਂ
ਹਾਏ, ਮੇਰੀ ਗਲਤੀ, ਮੈਨੂੰ ਰੱਖਣੇ ਚਾਹੀਦੇ ਤੇ।
ਮੈਂ ਕਿਹਾ
ਗਾਹਾਂ ਨੂੰ ਨਾ ਹੁਣ, ਗਾਹਾਂ ਨੂੰ।
ਹੋ ਜਾਣੇ।
ਬਾਸੀ ਦਾ ਕੋਈ ਨਾ, ਗਾਹਾਂ ਨੂੰ ਲੈ ਕੇ ਨਹੀਂ ਆਣੇ। ਪਤਾ ਗੱਲ ਕਿਆ ਏ, ਹੁਣ ਉੱਥੇ ਨਾ ਬਣਾ ਕੇ, ਬਣਵਾ ਕੇ ਐਨ ਖਾਂਦੇ ਖਾਂਦੇ ਨੇ ਆਏਂ ਖਿੱਚ ਕੇ, ਆਏਂ ਖਿੱਚ ਕੇ ਨਾ ਵੀਡੀਓ ਬਣਾ ਕੇ।
ਹਾਜ਼ਮੇ ਨਹੀਂ ਹੋਣੇ, ਹਾਜ਼ਮੇ ਨਹੀਂ ਹੋਣੇ।
ਵੀਡੀਓ ਬਣਾ ਕੇ ਪਾਏ ਕਰਨੀ ਆ ਤੁਹਾਨੂੰ।
ਤੁਸੀਂ ਉੱਥੇ ਤੇ ਖਾਇਓ, ਅਸੀਂ ਘਰ ਤੇ ਤੁਹਾਡੇ ਆਨਲਾਈਨ ਤੇ ਗੂਗਲ ਪੇ ਕਰਕੇ ਘਰੇ ਹੀ ਮੰਗਾ ਲਏ।
ਪਹਿਲੇ ਹੀ ਮੰਗਾ ਲੈਣੇ।
ਘਰਾਂ ਮੰਗਾ ਲੈਣੇ।
ਅਸੀਂ ਮੰਗਾ ਲਏ।
ਤੇਰੇ ਖਾਣੇ ਪਹਿਲੇ ਹੀ ਮੰਗਾ ਲੈਣੇ ਆ।
ਨਾ, ਕੋਈ ਗੱਲ ਨਹੀਂ।
ਮਾਰ ਕੇ
ਤੁਸੀਂ ਸਨੈਪ ਸਾਨੂੰ ਬਾਅਦ ਚੋਂ ਪਾਉਣੀ, ਅਸੀਂ
ਸਨੈਪ ਮੈਂ ਪਾਉਣੀ ਹੋਈ, ਮੈਂ ਵੀਡੀਓ ਬਣਾ ਕੇ ਲਿਆਣੀ।
ਵੀਡੀਓ ਬਣਾ ਲਿਓ।
ਹਾਂ।
ਆਰਡਰ ਕਰ ਦੇਣੇ, ਤੁਸੀਂ ਗੋਕ ਗਾਲਾਂ ਕੱਢਣੀਆਂ ਆ, ਮੰਗਾ ਲਿਆ ਆ, ਅਸੀਂ ਕਾ ਕੱਢ ਲਏ, ਬਸ ਠੀਕ ਆ, ਹੁਣ ਆਰਡਰ ਕਰੋ, ਪੈਸੇ ਦਿਓ।
ਅੱਛਾ।
ਪੀਂਦੇ ਨੇ ਹੋਣਾ, ਵੀਡੀਓ ਬਣਾਉਂਦੇ ਨੇ ਹੋਣਾ, ਇੱਥੇ ਪਹਿਲੇ ਹੀ ਮੰਗਾ ਕੇ ਖਾ ਲੈਣੇ ਆ।
ਅੱਛਾ।
ਵੀਡੀਓ ਤਾਂ ਵੀ ਬਣਾ ਲੈਣੀ, ਵੀਡੀਓ ਇੱਧਰ ਵੀ ਬਣਾ ਲੈਣੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੱਦੇ ਕੱਦੇ ਇੰਨੇ ਸਵਾਦ ਤੇ ਮਿਰਚਾਂ ਵਾਲੇ।
ਮੈਂ ਤੇ ਹੁਣ
ਮਿਰਚਾਂ ਵਾਲੇ ਤੇ ਸੌਸ ਪਾ ਕੇ ਖਾਦੇ।
ਸੌਸ ਪਾ ਕੇ ਖਾਦੇ ਤਾਂ ਮਿਰਚਾਂ ਪਾ ਕੇ ਖਾ ਲੈਣੇ ਤੇ ਹਰੀਆਂ।
ਵੈਸੇ ਹੈ ਬਹੁਤ।
ਆਏ ਦੇ।
ਇਹ ਮਰ ਗਿਆ, ਮੈਂ ਉੱਥੇ ਕਹਿੰਦਾ ਵੀ ਮਿਰਚਾਂ ਘੱਟ ਪਾਈ, ਮੈਂ ਕਿਹਾ ਬਾਈ ਮੈਂ ਮਿਰਚਾਂ ਘੱਟ ਖਾਂਦਾ। ਆਏ ਨਹੀਂ ਪਤਾ ਸਾਲੇ ਮੈਨੂੰ ਮਿਲਣੇ ਨਹੀਂ ਖਾਣੇ ਨੂੰ। ਹੈਂ, ਦੱਸ।
ਮੰਮੀ ਦੇ ਹੱਥ ਚੜ ਗਿਆ।
ਹਾਂ, ਮੈਂ ਕਹੀ ਗਿਆ ਮਿਰਚਾਂ ਘੱਟ ਪਾਈ ਬਾਈ, ਘੱਟ ਪਾਈ।
ਮੁੱਛਾਂ ਬਣਾਉਂਦਾ ਹੀ ਰਹਿ ਗਿਆ।
ਹੈਂ? ਕਿਆ?
ਮੁੱਛਾਂ ਬਣਾਉਂਦਾ ਹੀ ਰਹਿ ਗਿਆ ਖਾਣੇ ਨੂੰ।
ਮੁੱਛਾਂ ਬਣਾਉਂਦਾ ਹੀ ਰਹਿ ਗਿਆ।
ਬਣਾਉਂਦਾ ਹੀ ਰਹਿ ਗਿਆ।
ਹਾਂ, ਹੋਰ ਕਿਆ? ਹੈਂ?
ਪਾਣੀ ਆਉਂਦਾ ਮੂੰਹ 'ਚ?
ਕੋਈ ਨਾ, ਮੈਂ ਖਾਇਆ।
ਚਲੋ ਕੜ੍ਹੀ ਚੌਲ ਖਾ ਲੂੰਗੀ ਕਿਸੇ ਦਿਨ ਬਣਾ ਕੇ ਨੂਡਲਾਂ ਦੇ ਨਾਲ।
ਹਾਂ, ਚੱਲ ਕੋਈ ਨਾ। ਮੈਂ ਹੁਣ ਆਉਣ ਦੇ ਟਾਈਮ।
ਖਾ ਲਈ, ਰੋਟੀ ਖਾ ਲਈ।
ਰੋਟੀ ਤਾਂ ਹੁਣ ਖਾਣੀ ਓ ਆ, ਰੋਟੀ ਵੀ ਛੱਡ ਦੇਵਾਂ ਤੁਹਾਡੇ ਚੱਕਰ 'ਚ ਮੈਂ? ਹਾਂ, ਹਾਂ।
ਕੋਈ ਨਾ ਪੁੱਤ।
ਢਿੱਡ ਭਰਨਾ ਹੈ, ਕੋਈ ਨਾ।
ਕਾਕਾ, ਨੋ ਨਾ, ਤੈਨੂੰ ਨੋਟੀ ਦੇ ਦੂੰਗੀ, ਪੋਂਛਾ ਪਾ ਦੂੰਗੀ ਜੀ।
ਰੋਟੀ ਖਾ ਲਈ।
ਅੱਛਾ, ਕੋਈ ਗੱਲ ਨਹੀਂ।
ਪਰੌਂਠਾ ਨੂਰ ਨੇ ਤਾਂ ਬਣਾਉਣਾ, ਇੱਕ ਤੁਹਾਨੂੰ ਵੀ ਬਣਾ ਦੂੰਗੀ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਓ ਮਜ਼ਾਕ ਕਰ ਲਓ, ਕੱਲ੍ਹ ਨੂੰ ਦਿਖਾਊਂਗਾ ਤੁਹਾਨੂੰ ਮੈਂ ਵੀ ਹਾਂ ਲੈ ਭਾਈ, ਹਾਂ ਹੁਣ ਆ ਖਾ, ਕੱਲ੍ਹ ਨੂੰ ਸਾਡੀ ਨਾ ਕੋਈ ਨਵੀਂ ਜੀ ਡਿਸ਼ ਖਾਣੀ, ਮਹਿੰਗੀ ਜੀ।
ਖਾ ਲਿਓ ਮਹਿੰਗੀ ਸਸਤੀ ਲੈ, ਕੁਛ ਹਜ਼ਮ ਨਹੀਂ ਹੋਣਾ ਜੱਟ ਦੇ, ਜੋ ਮਰਜ਼ੀ ਖਾ ਲਿਓ।
ਅੱਛਾ, ਤੁਹਾਨੂੰ ਨਿਊਡਲ ਹਜ਼ਮ ਆ ਜਾਣੇ?
ਬਾਬਾ ਜੀ, ਉਹਦੇ ਚ ਮਿੱਠਾ ਸੋਡਾ ਪੈ ਜਾਵੇ।
ਤੁਹਾਡੇ ਲੋਕ
ਬਸ।
ਰਹਿਣ ਦੇ, ਕਿਤੇ ਸਾਡੇ ਜੋਗਾ ਹੀ ਮਿੱਠਾ ਸੋਡਾ ਪਵਾ ਕੇ।
ਹਾਂ, ਉਹਨੂੰ ਬਣਾ ਦੇ
ਆਪਣੇ ਜੋਗਾ ਪਵਾ।
ਉਹ ਆ ਵੀ ਆਈਡੀਆ ਵੈਸੇ ਵਧੀਆ ਦੇਤਾ ਹੈ।
ਮੈਂ ਤਾਂ
ਗਾਹਾਂ ਨੂੰ ਮੇਰੀ ਲਿਆਂਦੀ ਵੀ ਚੀਜ਼ ਜਦ ਤੱਕ ਦੀਦੀ, ਇਹ ਮੰਮੀ, ਹੈ ਮੰਮੀ, ਗਾਹਾਂ ਨੂੰ ਨਾ ਜੇ ਹਾਂ ਕੰਮ ਮੈਂ ਇੱਕ ਵਾਰ ਕਰਤਾ ਇਹਨਾਂ ਨੇ ਨਾ, ਗਾਹਾਂ ਨੂੰ ਜਦ ਤੱਕ ਮੈਂ ਨਹੀਂ ਆਂਦਾ, ਇਹਨਾਂ ਨੇ ਕਹਿਣਾ, "ਨਾ ਨਾ, ਪਹਿਲਾਂ ਰਵਿੰਦਰ ਖਾਊਗਾ, ਫੇਰ ਅਸੀਂ
ਮੈਂ ਤੁਹਾਨੂੰ ਸਲਾਹ, ਭਾਜੀ, ਮੈਂ ਕੀ ਕਹਿੰਦੀ, ਮੈਂ ਤੁਹਾਨੂੰ ਸਲਾਹ ਦਿੱਤੀ, ਮੇਰੇ ਜੋਗਾ ਨਾ ਪਵਾ ਕੇ ਲਿਆਣਾ।
ਨਾ ਨਾ ਨਾ, ਇਹ ਤਾਂ ਤਰੀਕਾ ਹੀ ਬਹੁਤ ਵਧੀਆ ਦੇਤਾ। ਗਾਹਾਂ ਨੂੰ ਹੁਣ ਏਦਾਂ ਹੀ ਕਰਨਾ, ਕੋਈ ਗੱਲ ਨਹੀਂ।
ਹਾਂ, ਖਿਲਾਊਂਗਾ ਤੁਹਾਨੂੰ ਹੁਣ ਨਿਊਡਲ ਮੈਂ ਵਧੀਆ।
ਤੁਸੀਂ ਉਹ ਭੱਜਣਾ ਸਾਨੂੰ ਦਵਾਈ ਨੂੰ ਮੁੜ ਕੇ।
ਕੋਈ ਗੱਲ ਨਹੀਂ।
ਬਾਅਦ ਚ ਦੇਖੀ ਜਾਊਗਾ ਤਾਂ ਪਹਿਲਾਂ ਇੱਕ ਵਾਰੀ ਖਾ ਦੇਣਾ ਹੈ।
ਕੋਈ ਗੱਲ ਨਹੀਂ, ਹੁਣ ਖਿਲਾਊਂਗਾ ਗਾ।
ਨੂੰ ਪਤਾ ਨਹੀਂ ਮੁੜ ਕੇ ਕਿੰਨੇ ਲੱਗਣੇ ਆ।
ਗਾਹਾਂ ਨੂੰ ਨਿਊਡਲ ਤੁਹਾਨੂੰ ਮੈਂ ਖਿਲਾਊਂਗਾ। ਹਾਂ, ਜੇ ਹੋਰ ਨਹੀਂ, ਨਹੀਂ ਚਾਹੇ ਹੁਣ ਇਹਨੂੰ ਧਮਕੀ ਸਮਝ ਲਓ, ਸ਼ਾਇਦ ਮੈਂ ਝੂਠੇ ਬੋਲਦਾ ਹੋਵਾਂ, ਸ਼ਾਇਦ ਵਿੱਚ ਹੋ ਵੀ ਸਕਦਾ। ਬਸ ਹੁਣ
ਖਾਣਾ ਪੈਣਾ।
ਇੰਨਾ ਕੁ ਪਿਆਰ ਆ ਸਾਡੇ ਨਾਲ, ਮਿੱਠਾ ਸੋਡਾ ਖਿਲਾਓਗੇ ਤੁਸੀਂ ਸਾਨੂੰ?
ਨਾ, ਮੇਰੇ ਗੱਲ ਤਾਂ ਹੈ ਨਹੀਂ ਪਿਆਰ ਕਿਸੇ ਨੂੰ।
ਇੱਕ ਮਿੰਟ, ਅਸੀਂ ਤੁਹਾਡੀ ਸਿਹਤ ਨੂੰ ਨੁਕਸਾਨ ਤਾਂ ਨਹੀਂ ਕਰਿਆ ਕੋਈ, ਤੁਸੀਂ ਸਾਡੀ ਸਿਹਤ ਨੂੰ ਨੁਕਸਾਨ ਕਰਨਾ।
ਨੁਕਸਾਨ ਬੰਦਾ, ਪਤਾ ਗੱਲ ਕਿ ਕਿੰਨੀਆਂ ਰੀਝਾਂ ਨਾਲ ਮੈਂ ਬਣਾ ਕੇ ਲਿਆਇਆ ਤਾ, ਖਾ ਗਿਆ ਤੁਸੀਂ ਕੱਲੀ।
ਤੁਸੀਂ ਕਿਹੜਾ ਹੱਥ ਨਾਲ ਬਣਾ ਕੇ ਲਿਆਏ ਸੀਗੇ?
ਮੈਂ ਹੱਦ ਹੋ ਗਈ ਦੱਸ, ਪੈਸੇ ਤਾਂ ਜੇਬ ਚੋਂ ਹੀ ਗਏ ਮੇਰੀ ਚੋਂ।
ਪੈ ਗਿਆ ਉਹਨੂੰ ਖਾਸੀ ਦੇਰ।
ਹਾਂ।
ਖੜਨੇ ਦਾ ਉਹ ਹੋ ਗਿਆ ਭਾਈ।
ਹੋਰ।
ਤੁਸੀਂ ਮੈਨੂੰ ਫੜਾ ਦੇਣੇ, ਮੈਂ ਆਪਣੀ ਜੇਬ ਚੋਂ ਫੜਾ ਦਿੰਦੀ ਪਰਚੀ।
ਆਹੋ, ਗੱਲਾਂ ਆਉਂਦੀਆਂ।
ਤੁਹਾਡੇ ਉਹ ਪੈਸੇ ਅਸੀਂ ਆਪਣੇ ਪਰਸ 'ਚ ਪਾ ਲੈਣੇ ਤੇ ਕੱਢ ਕੇ ਉੱਧਰ ਦੇ ਦੇਣੇ।
ਬੱਸ ਕਰੇ ਕਰ, ਮਾਰੀ ਜਾਂਦੀ ਆ ਇਹ।
ਕੋਈ ਕੋਈ ਨਾ।
ਹੋਰ ਕਿਆ। ਹੁਣ ਮੇਰੀ ਗੱਲ ਸੁਣੋ ਨਾਲੇ, ਹੁਣ ਤਿਆਰੀ ਫੇਰ ਕਾਦ ਕਰਨੀ ਆ ਬੇਬੀ ਸ਼ਾਵਰ ਦੀ?
ਬਸ ਤਿਆਰੀ ਹੀ ਤਿਆਰੀ ਆ।
ਹਾਂ।
ਕਰ ਲੈਂਦੇ, ਇੱਕ ਅੱਧੇ ਦਿਨ 'ਚ ਦੇਖ ਲੈਂਦੇ ਆ।
ਕਰੋ ਫੇਰ ਇੱਕ ਅੱਧੇ ਦਿਨ ਚ ਤਿਆਰੀ ਹੁਣ, ਹਨਾ।
ਮੀਟਿੰਗਾਂ ਬਿਠਾਉਣੀਆਂ, ਤੁਹਾਨੂੰ ਕਿਆ ਲੱਗਦਾ ਸੌਖਾ ਹੀ ਪਿਆ, ਤਿੰਨੇ ਦੀਦੀਆਂ ਇਕੱਠੀਆਂ
ਹੁਣ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਭਾਈ ਹੜ੍ਹਾਂ ਹੁੜਾਂ ਵਾਲਾ ਪਾਣੀ ਵੀ ਸ਼ਾਂਤ ਹੋ ਗਿਆ, ਹਨਾ। ਚਲੋ ਜਿਹੜੇ ਏਰੀਆ 'ਚ ਆਏ ਵੇ ਹੜ੍ਹ, ਉਹਨਾਂ ਦਾ ਤਾਂ ਚਲੋ ਹਜੇ ਬਹੁਤ ਦਿਨ ਲੱਗ ਜਾਣੇ ਉਹਨਾਂ ਦਾ, ਸਾਨੂੰ ਵੀ ਭਾਈ ਅਫਸੋਸ ਆ, ਹਨਾ। ਪਰ ਉੱਦਾਂ ਪਾਣੀ ਹੁਣ ਸਭ ਪਾਸੇ ਘਟ ਗਿਆ ਮੰਮੀ, ਦਰਿਆਵਾਂ ਦਰਿਊਵਾਂ 'ਚ। ਹੁਣ ਮਾੜਾ ਜਿਹਾ ਮਾਹੌਲ ਸ਼ਾਂਤ ਹੋ।
ਸ਼ੁਕਰ ਆ ਬਾਬਾ।
ਹਾਂ।
ਦੁਨੀਆ ਦਾ ਸਭ ਦਾ ਭਲਾ ਹੋਵੇ।
ਹੁਣ ਮਾੜਾ ਜਿਹਾ ਮਾਹੌਲ ਸ਼ਾਂਤ ਹੋ।
ਸਭ ਘਰ ਤੇ ਬੇਘਰ ਹੋਈ ਬੈਠੇ ਵਿਚਾਰੇ।
ਲਾਹੌਰ ਹੋਰ।
ਲੋਕ ਵਿਚਾਰੇ ਛੱਤਾਂ ਤੇ ਬੈਠੇ, ਜਿਨ੍ਹਾਂ ਦੇ ਨਿਆਣਿਆਂ ਨੂੰ ਦੋ ਦੋ ਦਿਨ ਦੁੱਧ ਨਹੀਂ ਮਿਲਿਆ ਨਿਆਣਿਆਂ ਨੂੰ।
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ।
ਆਪਣਾ ਨਿਆਣਾ
ਆਪ ਤਾਂ ਭੁੱਖ ਬਰਦਾਸ਼ਤ ਕਰ ਉਹਨੇ, ਨਿਆਣਾ ਤਾਂ ਇੱਕ ਮਿੰਟ ਨਹੀਂ ਕਰਦਾ।
ਹਾਂ।
ਦੱਸ ਕਿਆ ਕਰੂੰਗੀ।
ਆਪ ਨਿਆਣਾ ਘੜੀ ਚ ਰੋਂਦਾ ਹੋਇਆ, ਆਪਣਾ ਅੱਖਾਂ ਸਾਹਮਣੇ ਕਿੱਦਾਂ ਆਪ ਭੱਜ ਕੇ ਜਾਈਦਾ ਵੀ ਹਾਂ ਭੁੱਖ ਲੱਗੀ ਹੋਈ।
ਅਸੀਂ ਉਹ ਦੁੱਧ ਦੁੱਧ ਦਈਦਾ ਵੀ ਇਹਨੂੰ ਭੁੱਖ ਲੱਗੀ ਵੀ।
ਹੋਰ, ਹੋਰ, ਹੋਰ।
ਨੂਰ।
ਨੂਰ ਬੈਠੀ ਅੰਦਰ ਏ।
ਅੰਦਰ ਆ ਨੂਰ।
ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਨਿਊਡਲ ਬਹੁਤ ਸਵਾਦ ਤੇ।
ਅਗਲੇ ਬਲੌਗ 'ਚ ਮਿਲਦੇ ਆ ਜੀ ਮਿੱਠੇ ਸੋਡੇ ਵਾਲੇ ਨਿਊਡਲਾਂ ਨਾਲ। ਹਾਂ।
ਜਿਹੜਾ ਪਵਾ ਕੇ ਲੈ ਕੇ ਆਊਗਾ, ਬਾਬਾ ਜੀ ਕਰੇ ਉਹੀ 5 ਦਿਨ ਫਲੱਸ਼ ਚ ਨਾ ਉੱਠੇ।
<laughs>
ਪਵਾ ਲਿਓ, ਪਵਾ ਲਿਓ।
ਕੋਈ ਗੱਲ ਨਹੀਂ, ਬਾਬਾ ਜੀ ਨੂੰ ਐਂ ਵੀ ਪਤਾ ਵੀ ਇਹਨਾਂ ਨੇ ਅੱਜ ਮਾੜੀ ਕਰੀ ਮੁੰਡੇ ਨਾਲ। ਹਾਂ, ਕੋਈ ਚੱਕਰ ਨਹੀਂ। ਅੱਛਾ, ਆਪਣੀ ਨਹੀਂ, ਪਹਿਲਾਂ ਮੇਰੀ ਗੱਲ ਸੁਣ, ਤੇਰੀ ਵਾਰ ਨੂੰ, ਤੁਹਾਡੀ ਵਾਰ ਨੂੰ ਬਾਬਾ ਜੀ ਨਹੀਂ ਆਉਂਦੇ ਹੈ, ਮੇਰੀ ਵਾਰ ਨੂੰ ਬਾਬਾ ਜੀ ਨੂੰ ਵਿੱਚ ਬਾੜ ਲੈਂਦੀ ਆ।
ਹਾਂ।
ਹਾਂ, ਕੋਈ ਨਾ, ਕੋਈ ਨਾ, ਲੱਗ ਜੂ ਪਤਾ। ਬਾਬਿਆਂ ਨੇ ਵੀ ਅਰਦਾਸਾਂ ਨਹੀਂ ਸੁਣਨੀਆਂ। ਜਾਂ ਮੈਂ ਮਿੱਠੇ ਸੋਡੇ, ਮੈਂ ਕਹਿਣਾ ਇੱਕ ਚਮਚਾ ਹੋਰ ਸਿੱਟ ਵਿੱਚ।
ਹਾਂ।
ਕਹਿੰਦੇ
ਹਾਂ, ਬੈਠੇ ਹੀ ਰਹਿਣ ਵਿੱਚ।
ਦੱਸ, ਚਲੋ।
ਕੋਈ ਨਾ ਰਵਿੰਦਰਾ, ਜੇ ਅਸੀਂ ਖਾਉਂਗੇ ਤੁਸੀਂ ਵੀ ਕਿਤੇ ਨਹੀਂ ਜਾਂਦੇ।
ਪਹਿਲਾਂ ਤੁਹਾਨੂੰ ਇੱਕ ਚਮਚ ਖਵਾ ਕੇ ਫੇਰ ਹੀ ਆਪ ਖਾਉਂਗੇ।
ਚਾਹੇ ਮੈਂ ਦਬਕਾ ਹੀ ਮਾਰਾਂ, ਬਸ ਇਹ ਗਾਹਾਂ ਨੂੰ ਹੁਣ ਨੋਟ ਰੱਖਿਓ ਮੇਰੀ ਗੱਲ ਬਸ। ਹੋ ਮੇਰਾ ਦਬਕਾ ਵੀ ਹੋ ਸਕਦਾ ਹੈ।
ਹੈ ਵੀ ਜੇ ਤੂੰ ਹੁਣ ਸੋਚ ਕੇ ਇਹ ਗੱਲ ਹੈ, ਗਾਹਾਂ ਨੂੰ ਰੱਖੂਗੇ ਤੇਰੇ ਕੋਈ ਚੀਜ਼ ਜ਼ਰੂਰ।
ਗਾਹਾਂ ਨੂੰ ਤਾਂ ਇਹਨਾਂ ਨੇ ਕਹਿਣਾ ਪਹਿਲਾਂ ਭਾਜੀ ਖਾਊਂਗਾ ਫੇਰ ਅਸੀਂ ਖਾਊਂਗੀਆਂ।
ਹੈ ਮੰਮੀ, ਮੈਨੂੰ ਪਤਾ ਵੀ ਸਰਦਾਰ ਜੀ ਕਿੱਥੇ ਕਿੱਥੇ ਨੂਡਲ ਲਿਆਉਂਦੇ, ਕਿੱਥੇ ਕਿੱਥੋਂ ਕਿਆ, ਸਭ ਨੂੰ ਕਿਹਾ ਹੋਣਾ।
ਨਾ ਕਿਹਾ ਨਾ ਤਾਂ ਹੈ। ਮੈਂ ਵੀ ਸਾਲਾ ਕੋਈ ਨਵਾਂ ਹੀ ਲੱਭੂ ਬਣਾਉਣੇ ਵਾਲਾ, ਦੇਖੀ ਤੂੰ।
ਸਾਲਾ ਤਾਂ ਘਰ ਬੈਠਾ, ਉਹਨੂੰ ਤਾਂ ਬਖਸ਼ ਦੋ। ਚਲੋ ਠੀਕ ਆ ਜੀ, ਫਿਰ ਅਗਲੇ ਬਲੌਗ ਚ ਮਿਲਦੇ ਆ ਕੇ ਫਿਰ। ਬਾਏ ਬਾਏ ਜੀ, ਬਾਏ ਬਾਏ।